ਸਾਰੀ ਫੌਜ ਬੈਠੀ ਹੈ ਜੀ ਫੌਜ ਬਣਨ ਦੇ ਲਈ।
ਸਾਰੀ ਸੰਗਤ ਨੂੰ ਖਾਲਸਾ ਸਾਜਨਾ ਦਿਵਸ ਦੀਆਂ ਬੇਅੰਤ ਵਧਾਈਆਂ ਹੋਵੇ।
ਸਰਟੀਫਿਕੇਟ ਦਿੰਦੇ ਜੀ ਅੰਮ੍ਰਿਤ ਛਕਣ ਤੋਂ ਬਾਅਦ।
ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਅੱਜ ਸਾਡੇ ਨਵੇਂ ਵਲੌਗ ਦੇ ਵਿੱਚ। ਅੱਜ ਦਾ ਵਲੌਗ ਬੜਾ ਹੀ ਸਪੈਸ਼ਲ ਆ ਸਾਡੇ ਲਈ ਤੇ ਤੁਹਾਡੇ ਸਾਰਿਆਂ ਦੇ ਲਈ। ਅੱਜ ਹੈਗੀ ਜੀ ਵਿਸਾਖੀ। ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਵਿਸਾਖੀ ਦੀਆਂ ਲੱਖ ਲੱਖ ਵਧਾਈਆਂ ਹੋਣ। ਤੇ ਅੱਜ ਸਾਰੀ ਆਪਣੀ ਹਜ਼ੂਰੀ ਫੌਜ ਤੇ ਬਾਹਰਲੇ ਸਾਰੀ ਫੌਜ ਆ ਕੇ ਇੱਥੇ ਅੰਮ੍ਰਿਤ ਛਕ ਰਹੀ ਆ। ਅਸੀਂ ਤੁਹਾਨੂੰ ਦਰਸ਼ਨ ਕਰਾਉਂਦੇ ਆ ਤੇ ਬਾਅਦ ਚ ਆਪਾਂ ਮਰਿਆਦਾ ਬਾਰੇ ਗੱਲ ਕਰਦੇ ਹਾਂ। ਆਓ ਜੀ। ਸਾਰੀ ਫੌਜ ਬੈਠੀ ਆ ਜੀ ਫੌਜ ਬਣਨ ਦੇ ਲਈ। ਉੱਧਰ ਭੈਣਾਂ ਬੀਬੀਆਂ ਨੇ ਤੇ ਇੱਧਰ ਸਾਰੇ ਭਰਾ ਨੇ ਆਪਣੇ। ਹੁਣ ਸਾਰੇ ਗੁਰੂ ਭਾਈ ਬਣ ਜਾਣਾ। ਅਸੀਂ ਤੁਹਾਨੂੰ ਦਰਸ਼ਨ ਕਰਾਉਂਦੇ ਆ। ਬਥੇਰੀ ਸੰਗਤ ਆ ਜੀ ਇੱਧਰ, ਆਪਣੇ ਸਾਰੀ ਹਜ਼ੂਰੀ ਫੌਜ ਆ। ਇਹ ਜਿੰਨੇ ਵੀ ਤੁਹਾਨੂੰ ਦਿਖ ਰਹੇ ਸਾਰੀ ਆਪਣੀ ਹਜ਼ੂਰੀ ਫੌਜ ਹੈ। ਅਕਾਲ ਅਕਾਲ। ਹਜੇ ਆ ਸਾਰੀ ਆਪਣੀ ਹਜ਼ੂਰੀ ਫੌਜ ਅੰਮ੍ਰਿਤ ਛਕੂਗੀ। ਚਲੋ ਉਧਰ ਜਾ ਕੇ ਪਤਾ ਕਿਵੇਂ। ਆ ਸਾਰੇ ਅੰਮ੍ਰਿਤ ਛਕਣਗੇ ਜੀ। ਇਸ ਪਾਸੇ ਬੀਬੀਆਂ ਨੇ ਅੰਮ੍ਰਿਤ ਛਕਣਾ ਤੇ ਉਧਰ ਸਾਰੇ ਆਪਣੇ ਸਿੰਘ ਬੈਠਣਗੇ। ਉਧਰ ਸ਼ੇਰ ਬੈਠਣਗੇ, ਇੱਧਰ ਸ਼ੇਰਨੀ ਹੈ। ਅਕਾਲ। ਆ ਤੁਸੀਂ ਵੀਡੀਓ ਰੋਕ ਕੇ ਹੁਕਮਨਾਮਾ ਪੜ੍ਹ ਸਕਦੇ ਹੋ ਜੀ, ਦਿਖਦਾ ਨਹੀਂ ਪਿਆ। ਆ ਤੁਸੀਂ ਵੀਡੀਓ ਰੋਕ ਕੇ ਪੜ੍ਹ ਸਕਦੇ ਹੋ, ਪੜ੍ਹਨਾ ਚਾਹੀਦਾ। ਸੱਚੇ ਪਾਤਸ਼ਾਹ ਜੀ ਸਵੇਰੇ ਹੀ ਸਾਰਾ ਹੁਕਮ ਕਰ ਦਿੰਦੇ, ਦੁਨੀਆ ਨਜ਼ਰਅੰਦਾਜ਼ ਕਰਦੀ ਆ। ਆਪਣੀ ਸਾਰੀ ਹਜ਼ੂਰੀ ਫੌਜ ਤਿਆਰ ਬਰ ਤਿਆਰ ਨੇ। ਬਾਰੀ ਬਾਰੀ ਸਾਰੀ ਫੌਜ ਆ ਕੇ ਅੰਮ੍ਰਿਤ ਛਕੂਗੀ। ਤੁਸੀਂ ਦੇਖ ਸਕਦੇ ਹੋ ਬਾਟਾ ਰੱਖਿਆ ਉੱਧਰ। ਹੁਣ ਸਰਬ ਲੋਹ ਦੇ ਬਾਟੇ ਦੇ ਵਿੱਚ ਖੰਡੇ ਦੀ ਪੌਲ ਸਾਰੀ ਫੌਜ ਛਕੂਗੀ।
ਸਾਰੀ ਫੌਜ ਦਰਸ਼ਨ ਮੇਲੇ ਕਰ ਰਹੀ ਹੈ ਤੇ ਨਾਲ ਇੱਥੇ ਸਾਰੀ ਆਪਣੀ ਫੌਜ ਬੈਠ ਰਹੀ ਹੈ। ਦੇਖੋ, ਮੈਂ ਕਿ ਦੂਜੀ ਕਲਿੱਪ ਪਾ ਦੇਣੀ ਆ ਤੁਹਾਨੂੰ, ਉਹਦੇ 'ਚ ਦਿਖ ਜਾਣਾ ਸਾਰਾ। ਬਾਕੀ ਆਪਣੀ ਸਾਰੀ ਫੌਜ, ਅਸੀਂ ਪਰਲੇ ਪਾਸੇ ਚੱਲਦੇ ਆ, ਤੁਹਾਨੂੰ ਦਰਸ਼ਨ ਕਰਾਉਂਦੇ ਆ। ਤੇ ਅੰਮ੍ਰਿਤ ਦੀ ਵੀ ਇੱਕ ਤਕੜੀ ਮਹਾਨਤਾ ਹੈਗੀ ਆ, ਸਾਨੂੰ ਲੇਟ ਪਤਾ ਲੱਗੀ ਆ। ਜਿਹੜੇ ਹੁਣ ਛਕਣ ਤੋਂ ਪਹਿਲਾਂ ਵਲੌਗ ਦੇਖ ਰਹੇ ਆ, ਉਹਨਾਂ ਦੇ ਲਈ ਵਲੌਗ ਵਧੀਆ ਹੋਊਗਾ। ਅਸੀਂ ਦੱਸਦੇ ਆ ਕੁਝ ਦੇਰ 'ਚ ਕੀ ਉਹ ਚੀਜ਼ਾਂ ਹੈਗੀਆਂ ਨੇ। ਇਹ ਸਾਰੀ ਇਹ ਸਾਰੀ ਫੌਜ ਨੇ ਛਕਣਾ ਹਜੇ। ਆ ਸਾਰੇ ਸ਼ੇਰ ਬਣਨ ਨੂੰ ਚੱਲੇ ਆ ਤੇ ਆ ਸਾਰੀਆਂ ਸ਼ੇਰਨੀਆਂ ਅੰਮ੍ਰਿਤ ਦੀ ਬੋਲ ਛਕ ਗਏ। ਫਿਰ ਵੀ ਇਸ ਵਿਸਾਖੀ ਤੇ ਉਨੀ ਕੁ ਸੰਗਤ ਨਹੀਂ ਆ। ਅਕਾਲ। ਮਹਾਰਾਜ ਦੀ ਕਿਰਪਾ ਨਾਲ ਅੰਦਰ ਵੀ ਆਪਣੇ ਭਰਾ ਹੈਗੇ ਨੇ, ਉਹ ਦੂਜਾ ਸ਼ੂਟ ਕਰਦੇ ਪਏ ਆ। ਮੈਂ ਇੱਥੇ ਬਾਹਰ ਦਾ ਤੁਹਾਨੂੰ ਸਾਰਾ ਦਰਸ਼ਨ ਕਰਾ ਰਿਹਾ। ਸੰਗਤ ਕਾਫੀ ਆ ਵਾਹਿਗੁਰੂ, ਬਟ ਜਿਹੜਾ ਅਸੀਂ ਛਕਿਆ ਸੀਗਾ ਅੰਮ੍ਰਿਤ, ਉਹ ਵਾਲੀ ਵਿਸਾਖੀ ਇੱਥੇ ਸੰਗਤ ਬਹੁਤ ਜ਼ਿਆਦਾ ਸੀਗੀ, ਹਜ਼ੂਰੀ ਸੰਗਤ ਵੀ ਬਹੁਤ ਸੀਗੀ। ਔਰ ਇਸ ਪਾਸੇ ਤਾਂ ਤੁਸੀਂ ਦੇਖ ਰਹੇ ਹੋ ਸਾਰੀ ਆਪਣੀ ਹਜ਼ੂਰੀ ਫੌਜ ਨੇ ਅੰਮ੍ਰਿਤ ਛਕ ਲਿਆ ਵਾ। ਬਾਕੀ ਹੁਣ ਆਹ ਫੌਜ ਛਕੂਗੀ ਜਿਹੜੀ ਪੰਜਾਬ ਦੀ ਆ। ਹੁਣ ਇੱਦਾਂ ਦਾ ਅਸੀਂ ਕੋਈ ਭੇਦਭਾਵ ਨਹੀਂ ਕਰਦੇ ਪਏ, ਹਜ਼ੂਰੀ ਸਿੰਘ ਪਹਿਲਾਂ, ਇਹ ਬਾਅਦ ਚ। ਇਹ ਇਸ ਪਾਸਿਓਂ ਜਾ ਰਹੇ ਆ ਤੇ ਆਪਣੇ ਹਜ਼ੂਰੀ ਸਿੰਘ ਇੱਧਰੋਂ ਜਾ ਰਹੇ ਆ, ਬਾਕੀ ਹੋਰ ਕੁਛ ਨਹੀਂ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਖਾਲਸਾ ਪੰਥ ਨੂੰ, ਆਪ ਜੀ ਨੂੰ, ਸਾਰੇ ਮਾਏ ਭਾਈ ਨੂੰ, ਗੁਰਸਿੱਖਾਂ ਨੂੰ ਤੇ ਜੋ ਵੀ ਗੁਰੂ ਘਰ ਨੂੰ ਮੰਨਣ ਵਾਲੇ ਹੈਗੇ ਨੇ, ਹਿੰਦੂ ਵੀਰ, ਸਿੰਧੀ ਵੀਰ, ਬੰਜਾਰੇ ਸਾਡੇ ਵੀਰ, ਸਾਰਿਆਂ ਨੂੰ ਖਾਲਸੇ ਪੰਥ ਦੇ ਸਾਜਨਾ ਦੀ ਲੱਖ ਲੱਖ ਕੋਟਾਨ ਕੋਟ ਵਧਾਈ ਹੋਵੇ। ਅੱਜ ਸੱਚੇ ਪਾਤਸ਼ਾਹ ਜੀ ਨੇ ਜਾਤ ਪਾਤ ਦਾ ਭਰਮ ਮਿਟਾ ਕੇ ਖਾਲਸੇ ਪੰਥ ਦੀ ਸਾਜਨਾ ਕੀਤੀ ਸੀ। ਜਿਹੜੇ ਭੇਦਭਾਵ ਵਖਰੇਵੇ ਪਾਏ ਗਏ ਸੀ, ਉਹਨਾਂ ਸਾਰਿਆਂ ਵਖਰੇਵਿਆਂ ਨੂੰ ਮਹਾਰਾਜ ਜੀ ਨੇ ਮਿਟਾ ਕੇ ਇੱਕ ਖੰਡੇ ਬਾਟੇ ਦਾ ਅੰਮ੍ਰਿਤ ਦੀ ਪਾਉਲ ਦੇ ਕੇ ਖਾਲਸਾ ਪੰਥ ਨੂੰ ਸਾਜਿਆ ਸੀ, ਜਿਹਦੇ ਵਿੱਚ ਉੱਚ ਨੀਚ ਦਾ ਕੋਈ ਭੇਦਭਾਵ ਨਹੀਂ ਸੀ। ਅੱਜ ਸਾਰਾ ਹੀ ਖਾਲਸਾ ਪੰਥ ਮਾਏ ਭਾਈ ਆਪ ਜੀ ਦੇਖ ਰਹੇ ਹੋ, ਤਿਆਰ ਬਰ ਤਿਆਰ ਹੋ ਕੇ ਗੁਰੂ ਕੇ ਸਿੱਖ ਖਾਲਸਾ ਫੌਜ ਪੰਥ ਵਿੱਚ ਸ਼ਾਮਲ ਹੋ ਰਹੀ ਆ। ਜਿਹੜੇ ਕੁਝ ਕਾਰਨਾਂ ਕਰਕੇ, ਕੁਝ ਗਲਤੀਆਂ ਕਰਕੇ, ਅਣਗਹਿਲੀਆਂ ਕਰਕੇ ਪਤੀਤ ਹੋ ਗਏ ਸੀ, ਉਹ ਵੀ ਅੱਜ ਦੇ ਦਿਹਾੜੇ ਪ- ਤਖਤ ਸਾਹਿਬ ਤੇ ਹਾਜ਼ਰ ਹੋ ਕੇ ਪੰਥ ਦੇ ਵਿੱਚ ਸ਼ਾਮਲ ਹੋ ਰਹੇ ਨੇ, ਗੁਰੂ ਦੀ ਪੌਲ ਲੈ ਰਹੇ ਨੇ, ਖੰਡੇ ਦੀ ਪੌਲ ਲੈ ਰਹੇ ਨੇ, ਬਾਣੀ ਬਾਣੇ ਦੇ ਧਾਰਨੀ ਹੋ ਰਹੇ ਨੇ। ਆਪ ਸਭੀ ਨੂੰ ਜਿਨ੍ਹਾਂ ਨੇ ਅੱਜ ਤੱਕ ਅੰਮ੍ਰਿਤ ਨਹੀਂ ਛਕਿਆ, ਉਹਨੂੰ ਸਾਰਿਆਂ ਨੂੰ ਦਾਸ ਵੱਲੋਂ ਬੇਨਤੀ ਆ ਕਿ ਆਓ ਆਪ ਜੀ ਵੀ ਆ ਕੇ ਪੰਥ ਦਾ ਹਿੱਸਾ ਬਣੋ। ਗੁਰੂ ਪੰਥ ਦੇ ਨਾਲ ਹੀ ਸਾਡਾ ਸਭ ਕੁਝ ਹੈਗਾ, ਸਾਡੀ ਅਸਤਿਤਵ, ਸਾਡਾ ਔਕਾਤ, ਸਾਡੀ ਜੋ ਕੁਝ ਹੈਗਾ ਗੁਰੂ ਪੰਥ ਹੀ ਆ। ਗੁਰੂ ਪੰਥ ਉੱਤੇ ਕੋਈ ਨਹੀਂ ਹੈਗਾ। ਸੰਤ ਮਹਾਂਪੁਰਖ ਜਿਹੜੇ ਬਾਬੇ ਪੰਜਾਬ ਦੇ ਵਿੱਚ ਬੈਠੇ ਨੇ, ਜਿਹੜੇ ਗੁਰੂ ਨਾਲੋਂ ਤੋੜ ਕੇ ਆਪਣੇ ਨਾਲ ਜੋੜ ਰਹੇ ਨੇ, ਆਪਣੀ ਮਰਿਆਦਾ ਚਲਾ ਰਹੇ ਨੇ, ਉਹਨਾਂ ਨੂੰ ਛੱਡ ਕੇ ਗੁਰੂ ਦੀ ਮਰਿਆਦਾ ਤੇ ਚੱਲੋ, ਗੁਰੂ ਪੰਥ ਦੀ ਮਰਿਆਦਾ ਤੇ ਚੱਲੋ, ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ, ਸਿੰਘ ਸਜੋ, ਖਾਲਸੇ ਪੰਥ ਦਾ ਹਿੱਸਾ ਬਣ ਕੇ ਆਪਣਾ ਜੀਵਨ ਸਫਲ ਕਰੋ ਜੀ। ਇੱਕ ਬੇਨਤੀ ਹੋਰ ਆ ਜੀ, ਪੰਜਾਬ ਦੇ ਵਿੱਚ ਕੁਝ ਜਥੇਬੰਦੀਆਂ ਜਿਹੜੀਆਂ ਦਲਾਂ ਪੰਥਾਂ ਦੇ ਵਿੱਚ ਖਾਸ ਕਰਕੇ ਮੈਂ ਵੇਖਿਆ, ਸੁਣਨ 'ਚ ਵੀ ਆਇਆ ਕਿ ਉਹ ਦੋ ਬਾਟੇ ਤਿਆਰ ਕਰ ਰਹੇ ਨੇ। ਇਹ ਨਹੀਂ ਹੋਣਾ ਚਾਹੀਦਾ। ਸੱਚ ਦਾ ਟੋਲ ਆ, ਸੱਚੇ ਪਾਤਸ਼ਾਹ ਵੀ ਹਾ- ਇਸ ਗੱਲ ਦੀ ਹਾਮੀ ਭਰਨੇ ਟੋਲ ਵੱਜਿਆ ਨੇ। ਤੇ ਸਾਡੇ ਪੁਰਾਤਨ ਸਿੰਘ ਕਹਿੰਦੇ ਨੇ ਜੇ ਕੋਈ ਇਹੋ ਜਿਹੀ ਗੱਲ ਹੋਏ ਤੇ ਉਹਦੇ ਟੋਲ ਵਜੇ ਤੇ ਮਤਲਬ ਸੱਚੇ ਪਾਤਸ਼ਾਹ ਦੀ ਹਾਮੀ ਆ। ਤੇ ਮੇਰੀ ਬੇਨਤੀ ਆ ਉਹਨਾਂ ਮਹਾਂਪੁਰਖਾਂ ਨੂੰ, ਦਲਾਂ ਪੰਥਾਂ ਦੇ ਜਥੇਦਾਰਾਂ ਨੂੰ, ਮੋਹਰਾਂ ਮੋਹਤਬਾਰਾਂ ਨੂੰ ਕਿ ਦੋ ਬਾਟੇ ਨਾ ਕਰੋ ਵੀਰ ਜੀ, ਮਹਾਂਪੁਰਖੋ। ਸੱਚੇ ਪਾਤਸ਼ਾਹ ਨੂੰ ਪਹਾੜੀ ਰਾਜੇ ਨੇ ਕਿਹਾ ਸੀ ਦੋ ਬਾਟੇ ਤਿਆਰ ਕਰਨ ਬਾਰੇ ਕਿ ਅਸੀਂ ਇਹਨਾਂ ਨਾਲ ਬਾਟਾ ਸਾਂਝਾ ਨਹੀਂ ਕਰਨਾ, ਸਾਡੇ ਲਈ ਵੱਖਰਾ ਬਾਟਾ ਤਿਆਰ ਕਰੋ। ਪਰ ਮਹਾਰਾਜ ਨੇ ਕਿਹਾ ਸੀ ਗਰੀਬ ਸਿੱਖਨ ਕੋ ਤੁਮੇ ਪਾਤਸ਼ਾਹੀ ਯਾਦ ਕਰੇ ਹਮਰੀ ਗੁਰਿਆਈ, ਇੱਕੋ ਹੀ ਬਾਟਾ ਰੱਖਿਆ ਸੀ। ਤੇ ਆਪ ਜੀ ਨੂੰ ਵੀ ਮੈਂ ਇੱਕੋ ਹੀ ਹੱਥ ਜੋੜ ਕੇ ਬੇਨਤੀ ਕਰ ਰਿਹਾ ਇਸ ਮੌਕੇ ਤੇ ਖਾਲਸੇ ਪੰਥ ਦੇ ਸਾਜਨਾ ਦਿਵਸ ਦੇ ਕਿ ਦੋ ਬਾਟੇ ਸਾਡੇ ਗੁਰੂ ਨੇ ਨਹੀਂ ਤਿਆਰ ਕੀਤੇ ਸੀ, ਸਾਡੇ ਗੁਰੂ ਨੇ ਇੱਕੋ ਹੀ ਬਾਟਾ ਤਿਆਰ ਕੀਤਾ ਸੀ। ਤੇ ਅਸੀਂ ਵੀ ਸਾਂਝਾ ਬਾਟਾ ਕਰੀਏ, ਇੱਕੋ ਹੀ ਬਾਟਾ ਤਿਆਰ ਕਰੀਏ ਜਿਹਦੇ ਵਿੱਚ ਬਗੈਰ ਵਖਰੇਵੇ ਤੋਂ ਅਸੀਂ ਖਾਲਸੇ ਪੰਥ ਦੇ ਹਿੱਸੇਦਾਰ ਬਣੀਏ ਤੇ ਖਾਲਸੇ ਪੰਥ ਦੀ ਚੜ੍ਹਦੀ ਕਲਾ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਫੌਜ ਨੇ ਅੰਮ੍ਰਿਤ ਛਕ ਲਿਆ ਜੀ ਤੇ ਉਧਰ ਆਪਣੀ ਹਜ਼ੂਰੀ ਫੌਜ ਵੀ, ਬਾਕੀ ਫੌਜ ਵੀ ਛਕ ਲਿਆ। ਤੁਸੀਂ ਦੇਖ ਸਕਦੇ ਹੋ ਛੋਟਾ ਜਿਹਾ ਭੁਜੰਗੀ, ਉਹਦੇ 'ਚ ਜਜ਼ਬਾ ਹੈਗਾ ਅੰਮ੍ਰਿਤ ਛਕਣ ਦਾ। ਪੰਜਾਬ 'ਚ ਛਕਣ ਨਹੀਂ ਦਿੰਦੇ, ਉਹ ਕਹਿੰਦੇ ਆ, ਰਹਿਣ ਦੇ ਪੁੱਤਰਾ, ਇੱਦਾਂ ਹੋ ਜਾਣਾ, ਉੱਦਾਂ ਹੋ ਜਾਣਾ, ਬਟ ਅੰਮ੍ਰਿਤ ਛਕਣਾ ਵਧੀਆ ਗੱਲ ਆ। ਇੱਧਰ ਸਾਰੀ ਆਪਣੀਆਂ ਭੈਣਾਂ ਬੈਠੀਆਂ, ਉਹਨਾਂ ਨੇ ਵੀ ਅੰਮ੍ਰਿਤ ਛਕ ਲਿਆ ਵਾ ਤੇ ਆ ਸਾਰਿਆਂ ਨੇ ਛਕਣਾ ਹਜੇ।
ਆ ਸਾਰੀ ਫੌਜ ਆ ਰਹੀ ਹੈ ਜੀ ਹੁਣ ਅੰਮ੍ਰਿਤ ਛਕਣ ਦੇ ਲਈ। ਇੱਧਰੋਂ ਘੁੰਮ ਕੇ ਸਾਰੇ ਇੱਧਰ ਹੀ ਆਉਣਗੇ। ਉਹ ਥੋੜ੍ਹਾ ਥੋੜ੍ਹਾ ਜਿਹਾ ਤਾਂ ਕਰਕੇ ਲੈ ਕੇ ਜਾਂਦੇ ਆ ਕਿ ਬਾਅਦ 'ਚ ਬੈਠਣ ਨੂੰ ਜਗ੍ਹਾ ਨਹੀਂ ਹੁੰਦੀ। ਇੱਧਰ ਥੋੜ੍ਹੀ ਫੌਜ ਬੈਠੀ ਆ, ਉੱਧਰ ਥੋੜ੍ਹੀ ਫੌਜ, ਉੱਧਰ ਥੋੜ੍ਹੀ ਫੌਜ। ਹੁਣ ਇਹਨਾਂ ਸਾਰਿਆਂ ਦੇ ਨਵੇਂ ਨਾਮ ਰੱਖਣੇ ਆ। ਇਹ ਮਰਿਆਦਾ ਆਪਣੇ ਹਜ਼ੂਰ ਸਾਹਿਬ 'ਚ ਹੀ ਹੈਗੀ ਆ। ਮੈਂ ਸੁਣਿਆ ਕਿੱਥੇ ਹੋਰ ਦਾ ਨਾਮ ਵਗੈਰਾ ਰੱਖਦੇ ਨਹੀਂ। ਆਪਣੇ ਹਜ਼ੂਰ ਸਾਹਿਬ 'ਚ ਅੰਮ੍ਰਿਤ ਦੀ ਪੌਲ ਛਕਾ ਕੇ ਨਵਾਂ ਨਾਮ ਦਿੰਦੇ ਆ। ਮੇਰਾ ਸੀਗਾ ਨਿਹਾਲ ਸਿੰਘ, ਉਹਦਾ ਹਰਮੀਤ ਸਿੰਘ ਆ, ਤੁਹਾਨੂੰ ਪਤਾ ਹੀ ਆ। ਆਹ ਤੁਸੀਂ ਦੇਖ ਸਕਦੇ ਹੋ ਜੀ, ਇਹ ਵੀ ਅੰਮ੍ਰਿਤ ਛਕ ਰਹੀਆਂ ਸਾਰੀਆਂ ਭੈਣਾਂ ਆਪਣੀਆਂ, ਮਾਵਾਂ ਭੈਣਾਂ। ਤੇ ਸਾਰਿਆਂ ਲਈ ਇੱਕੋ ਹੀ ਮਰਿਆਦਾ ਹੈਗੀ ਆ, ਨਹੀਂ ਕਿ ਬੀਬੀਆਂ ਦੇ ਲਈ ਵੱਖਰੀ ਮਰਿਆਦਾ ਹੈਗੀ ਆ, ਮੁੰਡਿਆਂ ਦੇ ਲਈ ਵੱਖਰੀ ਆ, ਸਾਰਿਆਂ ਦੇ ਲਈ ਇੱਕੋ ਹੀ ਮਰਿਆਦਾ ਹੈਗੀ ਆ। ਉਹੀ ਚਾਰ ਬਜ਼ੁਰਗ ਤੋਂ ਸਾਨੂੰ ਦੂਰ ਰਹਿਣਾ ਤੇ ਬਾਕੀ ਨਾਮ ਜਪੋ। ਵਧੀਆ ਜੀ ਆਪਣੀ ਸਾਰੀ ਫੌਜ। ਹੁਣ ਇਹਨਾਂ ਸਾਰਿਆਂ ਦੇ ਨਵੇਂ ਨਾਮ ਰੱਖੇ ਜਾਣਗੇ। ਆਹ ਸਾਰੇ ਬੜੇ ਭਰਾ ਬੈਠੇ ਆ। ਛਕਦੇ ਪਏ ਆ। ਇਸ ਤੋਂ ਉਪਰੰਤ ਸਾਰਿਆਂ ਨੇ ਪਰਕੰਮੇ ਮਾਰਨੇ ਆ। ਆਪਾਂ ਪੰਜ ਮਾਰੇ ਨਾ, ਪੰਜ ਪਰਕੰਮੇ ਮਾਰਨੇ ਆ। ਕੋਈ ਤਿੰਨ ਮਾਰਦਾ, ਕੋਈ ਪੰਜ, ਕੋਈ ਦਸ, ਕੋਈ ਮਰੀ ਜਾਂਦਾ ਸਾਰੀ ਜ਼ਿੰਦਗੀ। ਤੇ ਅਸੀਂ ਤੁਹਾਨੂੰ ਉਹ ਵੀ ਦਰਸ਼ਨ ਕਰਾਉਂਦੇ ਆ ਤੇ ਉਸ ਤੋਂ ਬਾਅਦ ਆਪਾਂ ਵਲੌਗ ਕਰਾਂਗੇ ਖਤਮ।
ਗਲਤ ਇਨਫੋਰਮੇਸ਼ਨ, ਗਲਤ ਇਨਫੋਰਮੇਸ਼ਨ।
ਦੇਖਿਓ ਜੀ, ਬਾਬਾ ਜੀ ਨਾਮ ਲਿਖਦੇ ਪਏ ਆ ਸਾਰੇ ਸਿੰਘਾਂ ਦੇ।
ਹੋ ਗਏ ਸਰ।
ਬਾਬਾ ਜੀ ਨਾਮ ਲੈਣਗੇ ਤੇ ਜਿਹੜੇ ਸਿੰਘ ਜੀ ਹੈਗੇ ਨੇ ਸੇਵਾਦਾਰ, ਉਹ ਜਿਨ੍ਹਾਂ ਦੇ ਸਰ ਤੇ ਰੱਖ ਕੇ ਉਹ ਨਾਮ ਕਹਿਣਗੇ, ਉਹਨਾਂ ਦਾ ਨਾਮ ਉਹ ਹੋਊਗਾ।
ਰਣ ਸਿੰਘ, ਰਣਵੀਰ ਸਿੰਘ, ਰਣਤੇਜ ਸਿੰਘ, ਰਣਵਿਜੈ ਸਿੰਘ, ਰਣਫਤਿਹ ਸਿੰਘ, ਰਣਤੇਜ ਸਿੰਘ। ਵਾਹਿਗੁਰੂ ਜੀ ਕੀ ਫਤਿਹ। ਗੁਰੂ ਕਾ ਸਮਝਣਾ। ਅੱਜ ਤੋਂ ਪਿਛਲੀ ਜਾਤ ਪਾਤ ਗੋਤ ਸਭ ਨਾਸ ਹੋਈ, ਅੱਜ ਤੋਂ ਤੁਸੀਂ ਸਤਿਗੁਰੂ ਦੇ ਸੁਪੁੱਤਰ ਹੋ। ਅੱਜ ਤੋਂ ਧਰਮ ਦੇ ਪਿਤਾ ਕਰਨਾ। ਇਹ ਬਾਣੀਆਂ ਹਰ ਅੰਮ੍ਰਿਤਧਾਰੀ ਲਈ ਅਤੀ ਜ਼ਰੂਰੀ ਹਨ। ਇਹਨਾਂ ਤੋਂ ਸ਼ੁਰੂ ਜਿੰਨੀਆਂ ਬਾਣੀਆਂ ਪੜ੍ਹੀਆਂ ਜਾਣ, ਸਾਰੀਆਂ ਲਾਭਦਾਇਕ। ਏਕ ਓੰਕਾਰ ਤੋਂ ਲੈ ਕੇ ਨਾਨਕ ਹੋਸੀ ਭੀ ਸੱਚ ਮੂਲ ਮੰਤਰ ਤੇ ਵਾਹਿਗੁਰੂ ਮੰਤਰ ਦਾ ਸਿਮਰਨ ਕਰਨਾ। ਚੌਵੀ ਘੰਟੇ ਵਿੱਚੋਂ ਘੱਟ ਤੋਂ ਘੱਟ ਢਾਈ ਘੰਟੇ ਰੋਜ਼ ਭਜਨ ਕਰਨਾ, ਬਾਣੀ ਪੜ੍ਹਨੀ, ਸਿਮਰਨ ਕਰਨਾ। ਗੁਟਕਾ ਤੰਬਾਕੂ ਦੀ ਵਰਤੋਂ ਨਹੀਂ ਕਰਨੀ, ਹਜਾਮਤ ਕੇਸਾਂ ਦੀ ਬੇਅਦਬੀ ਨਹੀਂ ਕਰਾਉਣੀ।
ਹੁਣ ਸਾਰੇ ਹੀ ਸਿੰਘ ਇੱਕੋ ਬਾਟੇ ਵਿੱਚੋਂ ਹਰ ਅੰਮ੍ਰਿਤ ਛਕਦੇ ਪਏ ਆ ਜੀ। ਤੁਸ ਦੀਆਂ ਇਹ ਵਡਿਆਈਆਂ।
ਸ੍ਰੀ ਵਾਹਿਗੁਰੂ ਜੀ ਮਹਾਰਾਜ। ਅਕਾਲ। ਆ ਸਾਰੀ ਫੌਜ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਹੋ ਕੇ ਆ ਗਈ ਆ ਜੀ। ਚਲੋ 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 ਚਲੋ। ਸਤਨਾਮ। ਫੌਜ ਪਰਕਰਮਾ ਮਾਰਦੀ ਪਈ ਆ ਤੇ ਉੱਥੇ ਆਪਣੇ ਸਾਰੇ ਮਾਵਾਂ ਭੈਣਾਂ ਦੇ ਆ ਨਾ ਦੂਜੇ ਨਾਮ ਰੱਖੇ ਜਾ ਰਹੇ ਆ। ਤੁਸੀਂ ਸੁਣ ਸਕਦੇ ਹੋ ਬੈਕਗ੍ਰਾਉਂਡ ਦੇ ਵਿੱਚ।
ਗੁਰਪ੍ਰੀਤ ਕੌਰ,
ਗੁਰਪ੍ਰੀਤ ਕੌਰ ਕਿਹਾ, ਗੁਰਵਿੰਦਰ ਕੌਰ, ਗੁਰਚਰਨ ਕੌਰ, ਗੁਰਸ਼ਰਨ ਕੌਰ।
ਗੁਰਵਿੰਦਰ ਕੌਰ, ਗੁਰਚਰਨ ਕੌਰ, ਗੁਰਸ਼ਰਨ ਕੌਰ, ਪ੍ਰਭਜੋਤ ਕੌਰ, ਪ੍ਰਭਜੀਤ ਕੌਰ। ਅੰਮ੍ਰਿਤ ਦੀ ਸਿੱਖਿਆ ਸਰਵਣ ਕਰੋ, ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੰਨਾ ਸੋਹਣਾ ਲੱਗ ਰਿਹਾ ਹਨਾ, ਸਾਰੇ ਸ਼ੇਰ ਇਕੱਠੇ ਚੱਲਦੇ ਪਏ ਆ।
ਵੱਡੀਆਂ ਭਾਗਾਂ ਕਰਕੇ ਅੱਜ ਸਾਨੂੰ ਅੰਮ੍ਰਿਤ ਦੀ ਦਾਤ ਪ੍ਰਾਪਤ ਹੋਈ ਹੈ। ਅੱਜ ਤੋਂ ਤੁਸੀਂ ਜਾਤ ਪਾਤ ਗੋਤ ਸਭ ਨਾਸ ਹੋਏ।
ਤੇ ਬੈਕਗ੍ਰਾਉਂਡ ਦੇ ਵਿੱਚ ਮੇਰੀ ਆ ਸਾਰੀਆਂ ਭੈਣਾਂ ਸੁਣ ਸਕਦੀ ਆ ਅੰਮ੍ਰਿਤ ਦੇ ਕੀ ਕੀ ਰੂਲਸ ਹੁੰਦੇ ਆ।
ਅੱਜ ਤੋਂ ਤੁਸੀਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਧੀਆਂ ਹੋ। ਅੱਜ ਤੋਂ ਧਰਮ ਦੇ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਧਰਮ ਦੀ ਮਾਤਾ ਮਾਤਾ ਸਾਹਿਬ ਦੇਵਾਂ ਜੀ, ਇਸ਼ਟ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਗੈਰ ਕਿਸੇ ਦੇਹਧਾਰੀ ਪਖੰਡੀ ਨੂੰ, ਕਿਸੇ ਦੇਵੀ ਦੇਵਤੇ ਨੂੰ ਗੁਰੂ ਜਾਣ ਕੇ ਮੱਥਾ ਨਹੀਂ ਟੇਕਣਾ। ਨਿਤ ਅੰਮ੍ਰਿਤ ਵੇਲੇ ਉੱਠ ਕੇ ਪੰਜਾਂ ਬਾਣੀਆਂ ਦਾ ਪਾਠ ਕਰਨਾ, ਸ੍ਰੀ ਜਪਜੀ ਸਾਹਿਬ, ਸ੍ਰੀ ਜਾਪ ਸਾਹਿਬ, ਸ੍ਰੀ ਚੌਪਈ ਸਾਹਿਬ, ਤਉ ਪ੍ਰਸਾਦ ਸਮਝੀਏ, ਸ਼ਰਾਵਕ ਸੁਖ ਸਮੂਹ ਵਾਲੇ ਅਤੇ ਅਨੰਦ ਸਾਹਿਬ ਜੀ ਦਾ ਸਾਰਾ ਪਾਠ ਚਾਲੀ ਪੌੜੀਆਂ ਦਾ ਕਰਨਾ। ਸ਼ਾਮਾਂ ਵੇਲੇ ਸੋਢਲ ਰਹਿਰਾਸ ਸਾਹਿਬ ਜੀ ਦਾ ਪਾਠ, ਆਰਤੀ ਅਤੇ ਬਿਰਾਜਣ ਲੱਗਿਆ ਕੀਰਤਨ ਸੋਹਿਲੇ ਜੀ ਦਾ ਪਾਠ ਕਰਨਾ। ਜਿਹੜੀਆਂ ਬੀਬੀਆਂ ਬਾਣੀ ਨਹੀਂ ਪੜ੍ਹ ਸਕਦੀਆਂ, ਉਹ ਵਾਹਿਗੁਰੂ ਮੰਤਰ ਜਾਂ ਮੂਲ ਮੰਤਰ ਦਾ ਜਾਪ ਕਰਨਾ। ਚਾਰ ਹੱਜੇ ਕੁਰਹਿਤਾਂ ਤੋਂ ਸਦਾ ਬਚ ਕੇ ਰਹਿਣਾ। ਕੇਸਾਂ ਦੀ ਕਦੇ ਬੇਅਦਬੀ ਨਹੀਂ ਕਰਨੀ, ਕੇਸ ਕਦੇ ਕਤਲ ਨਹੀਂ ਕਰਨੇ, ਪੁੱਠਾ ਮਾਸ ਨਹੀਂ ਖਾਣਾ ਹਲਾਲ ਕੀਤਾ ਹੋਇਆ, ਤਮਾਕੂ ਨਾਲ ਬਣੀ ਹੋਈ ਕੋਈ ਚੀਜ਼ ਨਹੀਂ ਵਰਤਣੀ, ਪਰਾਏ ਪੁਰਸ਼ ਨਾਲ ਸੰਗ ਨਹੀਂ ਕਰਨਾ। ਇਹਨਾਂ ਪੰਜਾਂ ਨਾਲ ਮੇਲ ਨਹੀਂ ਰੱਖਣਾ। ਰਾਮ ਰਾਈਏ, ਧੀਰ ਮੜੀਏ, ਲੜੀ ਮਾਰ, ਕੁੜੀ ਮਾਰ, ਸਿਰ ਗੁੰਦ, ਇਹਨਾਂ ਤੋਂ ਸਦਾ ਬਚ ਕੇ ਰਹਿਣਾ। ਆਪਣੀ ਕਿਰਤ ਵਿੱਚੋਂ ਦਸਵੰਧ ਗੁਰੂ ਦੇ ਲੇਖੇ ਪੜਨਾ, ਤਨ ਮਨ ਧਨ ਕਰਕੇ ਪੰਥ ਦੀ ਸੇਵਾ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇਸ ਤੋਂ ਉਪਰੰਤ ਸਾਰੀਆਂ ਮਾਤਾ ਜੀ, ਭੈਣ ਜੀ ਸਾਰੇ ਹੁਣ ਬਾਹਰ ਆਉਣਗੇ ਤੇ ਉਹ ਪਰਕਰਮਾ ਮਾਰਨਗੇ ਸਾਰੇ। ਤੇ ਤੁਸੀਂ ਸੁਣ ਲਿਆ ਹੋਣਾ ਬੈਕਗ੍ਰਾਉਂਡ ਦੇ ਵਿੱਚ ਕਿ ਕੀ ਕੀ ਰੂਲਸ ਹੁੰਦੇ ਆ। ਇੱਦਾਂ ਦਾ ਕੋਈ ਭੇਦ ਨਹੀਂ ਹੁੰਦਾ ਕਿ ਲੜਕਿਆਂ ਦੇ ਲਈ ਕੁਝ ਵੱਖਰੀ ਚੀਜ਼ ਆ, ਕੁੜੀਆਂ ਦੇ ਲਈ ਕੋਈ ਵੱਖਰੀ ਚੀਜ਼ ਆ। ਰੂਲਸ ਸਾਰਿਆਂ ਦੇ ਲਈ ਸੇਮ ਹੀ ਆ।
ਤੁਸੀਂ ਦੇਖ ਸਕਦੇ ਹੋ ਜੀ, ਆਪਣੀ ਸਾਰੀਆਂ ਭੈਣਾਂ ਅੰਮ੍ਰਿਤ ਛਕ ਕੇ ਆ ਗਈਆਂ। ਵਧੀਆ ਗੱਲ ਆ, ਸਾਰੀਆਂ ਭੈਣਾਂ ਤਿਆਰ ਬਰ ਤਿਆਰ ਹੋ ਰਹੀਆਂ। ਮਹਾਰਾਜ ਕਿਰਪਾ ਰੱਖਣ। ਹੁਣ ਇਹ ਵੀ ਪਰਕੰਮੇ ਮਾਰਦੇ ਪਏ ਆ ਜੀ ਨਾਮ ਜਪਦੇ ਜਪਦੇ। ਸਤਿਨਾਮ ਵਾਹਿਗੁਰੂ। ਆ ਮਾਤਾ ਜੀ ਸਾਰਿਆਂ ਨੇ ਨਾਮ ਜਪਾਦੇ ਪਏ ਆ, ਵਧੀਆ ਗੱਲ। ਸਾਰਿਆਂ ਸਿੰਘਾਂ ਦੇ ਵਿੱਚ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਜਾ ਰਹੀ ਹੈ ਜੀ। ਸਾਰੇ ਕੜਾਹ ਪ੍ਰਸ਼ਾਦ ਦੀ ਦੇਗ ਛਕ ਕੇ ਖੁਸ਼ੀਆਂ ਪ੍ਰਾਪਤ ਕਰ ਰਹੇ ਹਨ। ਅਕਾਲ ਅਕਾਲ। ਚਲੋ ਚਲੋ ਵਾਹਿਗੁਰੂ।
ਸਾਰਿਆਂ ਨੇ ਅੰਮ੍ਰਿਤਪਾਨ ਕੀਤਾ। ਉਹਨਾਂ ਦਾ ਨਾਂ ਕੀ ਹੈਗਾ ਬਾਬਾ ਜੀ?
ਨਾਂ ਕੀ ਹੈ ਆਪਣਾ?
ਨਾਂ ਕੀ ਆਇਆ ਆਪਣਾ? ਬਾਬਾ ਗੁਰਦੀਪ ਸਿੰਘ ਜੀ। ਨਾਮ ਕੀ ਆਇਆ? ਜੱਸਾ ਸਿੰਘ।
ਇਹ ਫੌਜ ਚੱਲੀ ਹੈ ਜੀ ਸਰਟੀਫਿਕੇਟ ਲੈਣ ਨੂੰ। ਸਰਟੀਫਿਕੇਟ ਲੈਣ ਦਾ ਕਾਰਨ ਇਹ ਹੈ ਕਿ ਪਤਾ ਲੱਗਦਾ ਹਜ਼ੂਰ ਸਾਹਿਬ ਤੋਂ ਅੰਮ੍ਰਿਤ ਛਕਿਆ ਵਾ, ਤੇ ਨਾਲ ਹੀ ਉਹ ਸਰਟੀਫਿਕੇਟ ਦੇ ਪੁਰਾਣਾ ਨਾਮ ਤੇ ਨਵਾਂ ਨਾਮ ਦੋਵੇਂ ਨਾਮ ਲਿਖਦੇ ਆ। ਆਹ ਤੁਸੀਂ ਦਰਸ਼ਨ ਕਰੋ ਜੀ। ਸਤਿਨਾਮ ਵਾਹਿਗੁਰੂ। ਫੋਟੋ ਐਸਾ ਸਾਹਮਣੇ ਕਰਕੇ ਲੋ। ਫੌਜ ਜਾ ਰਹੀ ਹੈ ਜੀ ਸਰਟੀਫਿਕੇਟਾਂ ਲੈਣ ਦੇ ਲਈ। ਚਲੋ ਚਲੋ ਬਾਬਾ ਜੀ ਚਲੋ, ਚੁਟਕੇ ਲੱਗ ਰਹੇ ਬਾਈ ਜੀ।
ਖੜੇ ਹੋ ਪਾਲ ਸਿੰਘ, ਇੱਥੇ ਖੜੇ ਹੋ ਜਾਓ।
ਨਿੱਕੇ ਨਿੱਕੇ ਯੋਧਿਆਂ ਨੇ, ਸਾਰੇ ਸਿੰਘਾਂ ਨੇ ਅੰਮ੍ਰਿਤ ਛਕੇ, ਗੁਰੂ ਦੇ ਸਿੰਘ ਬਣੇ ਨੇ ਇੱਥੇ।
ਕਿਆ ਵਾ,
ਇਹਨਾਂ ਦੀ ਫੋਟੋ ਲਓ, ਆ ਜਾਓ।
ਉਹ ਇਧਰ ਚੱਲ ਗਈ ਆ ਜੀ ਸਰਟੀਫਿਕੇਟ ਲੈਣ ਨੂੰ। ਇਹ ਨਹੀਂ ਆਂਦਾ ਪਿਆ ਜਾਣ ਉਧਰ। ਸਰਟੀਫਿਕੇਟ ਲਿਓ ਬਾਬਾ ਜੀ, ਜਾਓ।
ਫੋਟੋ ਫੋਟੋ ਖਿੱਚਦੇ ਪਏ ਆ ਸਾਰੇ ਤੇ ਮਾਰਬਲ ਬਥੇਰੇ ਗਰਮ ਹੋ ਚੁੱਕੇ ਆ। ਇਹਦੇ ਨਾਲ ਆਪਾਂ ਅੰਦਾਜ਼ਾ ਲਾ ਸਕਦੇ ਆ ਗਰਮੀ ਬਹੁਤ ਵੱਧ ਗਈ ਆ। ਤੁਸੀਂ ਪਾਣੀ ਪੂਣੀ ਪੀਓ ਮੇਰੇ ਸਾਰੇ ਭਰਾ, ਮੇਰੀ ਸਾਰੇ ਭੈਣਾਂ, ਸਭ ਕੋ ਮੈਸੇਜ ਦਿਓ ਪਾਣੀ ਪੀਓ ਬੋਲਣਾ।
ਵਾਹਿਗੁਰੂ ਜੀ ਕਾ ਸਾਰੀ ਸੰਗਤ ਨੂੰ ਖਾਲਸਾ ਸਾਜਨਾ ਦਿਵਸ ਦੀਆਂ ਬੇਅੰਤ ਬੇਅੰਤ ਵਧਾਈਆਂ ਹੋਵੇ।
ਤੇ ਸਾਰੀ ਸੰਗਤ ਪਾਣੀ ਪੀਏ ਕਿਉਂਕਿ ਗਰਮੀ ਬਹੁਤ ਆ, ਜਲ ਛਕੀਏ। ਸਾਰੇ ਨਵਾਂ ਆਪਣਾ ਆਈਡੀ ਕਾਰਡ ਲੈ ਰਹੇ ਆ ਜੀ। ਆਈਡੀ ਕਾਰਡ ਧਰਮ में आए बोली उन्होंने ले लिए ना। ਆ ਕੁਝ ਇਦਾਂ ਦਾ ਹੁੰਦਾ ਜੀ।
ਕਾ ਖਾਲਸਾ। ਇਹ ਸਰਟੀਫਿਕੇਟ ਦਿੰਦੇ ਜੀ ਅੰਮ੍ਰਿਤ ਛਕਣ ਤੋਂ ਬਾਅਦ।
ਇਹ ਤਾਰੀਖ ਹੈਗੀ ਆ ਜੀ। ਇਹ ਪੁਰਾਤਨ ਨਾਮ, ਇਹ
ਪੁਰਾਤਨ ਨਾਮ ਹੈਗਾ ਜੁਗਰਾਜ ਸਿੰਘ ਤੇ ਅੰਮ੍ਰਿਤ ਦਾ ਨਾਮ ਨਿਕਲਿਆ ਜਸਪ੍ਰੀਤ ਸਿੰਘ।
ਜੱਜਾ ਜੱਜਾ ਅਕਾਲ।
ਜੱਜਾ ਜੱਜਾ, ਹਾਂਜੀ। ਉਹ ਸਿੰਘ ਉੱਥੇ ਹੈਗਾ, ਸਿੰਘ ਨੂੰ ਵੀ ਦਰਸ਼ਨ ਕਰ।
ਇਹ ਸਿੰਘ ਹੈਗਾ ਜੀ। ਸਿੰਘ ਜੀ,
ਸਿੰਘ ਜੀ, ਤੁਸੀਂ ਮੈਨੂੰ ਕਹਿੰਦੇ ਗੁਰੂ ਵਾਲਾ ਬਣ ਗਏ ਹੁਣੇ।
ਕਿੱਦਾਂ ਲੱਗ ਰਿਹਾ ਅੰਮ੍ਰਿਤ ਛਕ ਕੇ?
ਗੁਰੂ ਵਾਲਾ ਬਣੀਏ ਵੀਰ ਜੀ।
ਚਲੋ ਪਹਿਲੇ ਪਕੜ ਕਰ ਦਈਏ ਖਤਮ। ਆ ਜਾ ਅੱਗੇ ਆ ਜਾ। ਔਰ ਵੀ ਸੋ ਆਹੀ ਸੀ ਜੀ ਆਪਣਾ ਅੱਜ ਦਾ ਵਲੌਗ। ਤੁਹਾਨੂੰ ਸਾਰਿਆਂ ਨੂੰ ਫਿਰ ਇੱਕ ਵਾਰੀ ਵਿਸਾਖੀ ਦੀਆਂ ਲੱਖ ਲੱਖ ਕਰੋੜ ਕਰੋੜ ਵਧਾਈਆਂ ਹੋਣ। ਮਿਲਦੇ ਤੁਹਾਨੂੰ ਅਗਲੇ ਵਲੌਗ ਦੇ ਵਿੱਚ ਵਿਸਾਖੀ ਦੇ ਮਹੱਲੇ ਦੇ ਵਲੌਗ ਦੇ ਨਾਲ। ਕਿਰਪਾ ਰੱਖਿਓ, ਆਪਣਾ ਸਪੋਰਟ ਦਿਖਾਇਓ। ਮਿਲਦੇ ਅਗਲੇ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।